ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ। ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ। ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ, ਉਹਨੂੰ ਕੋਈ ਵੀ NOC ਦੀ ਲੋੜ ਨਹੀਂ ਹੈ। ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀ ਗਾਈਡੈਂਸ ਹੈ। ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਨੈਕਸ਼ਨ ਨਹੀਂ ਮਿਲਦੇ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ NOC ਨਹੀਂ ਹੁੰਦਾ ਸੀ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ, ਜਿੰਨੇ ਦਾ ਮਰਜ਼ੀ ਕਿਲੋਵਾਟ ਹੋਵੇ, ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ, ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ, ਉਹਨੂੰ ਕਨੈਕਸ਼ਨ ਮਿਲੇਗਾ। ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਣੇ ਆ। ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ, ਜੇ ਉਹ ਮਾਲਕ ਹੈ, ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ, ਚਾਹੇ ਪ੍ਰੈਫਰੇਬਲੀ ਆਧਾਰ ਕਾਰਡ। ਜੇ ਆਧਾਰ ਕਾਰਡ ਕਿਸੇ ਵਜ੍ਹਾ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ, ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰ ਰਹੇ ਹਾਂ, ਡਰਾਈਵਿੰਗ ਲਾਇਸੈਂਸ, ਵੋਟਰ ID ਜਾਂ ਜਿਹਦੇ 'ਚ ਐਡਰੈਸ ਹੋਵੇ ਜਾਂ passport the copy, but first preference would be Aadhaar card. ਉਹ ਜੇ ਕਾਰਪੋਰੇਸ਼ਨ 'ਚ ਆ, ਸਾਨੂੰ ਕਾਰਪੋਰੇਸ਼ਨ ਦਾ NOC ਦੀ ਲੋੜ ਨਹੀਂ। ਜੇ ਪੂਡਾ 'ਚ ਹੈ, ਗਲਾਡਾ ਹੈ, ਗਮਾਡਾ ਹੈ, ਅੰਮ੍ਰਿਤਸਰ ਡਿਵੈਲਪਮੈਂਟ, ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ, ਸਾਨੂੰ ਕੋਈ ਵੀ NOC ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ। ਇਹ ਜਿਹੜਾ ਆਰਡਰ ਹੈ ਰਿਗਾਰਡਿੰਗ NOCs, immediately ਲਾਗੂ ਹੋ ਰਿਹਾ, ਵਿਦ ਇਮੀਡੀਏਟ ਇਫੈਕਟ।